ਧਰਤੀ ਤੇ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਦੀ ਯਾਦਗਾਰੀ ਖੇਡ ਮੇਲਾ ਤੇ ਸਾਈਂ ਬਾਬਾ ਬੁੱਲੇ ਸ਼ਾਹ ਜੀ ਦੇ ਇਸ ਪੰਜਵੇਂ ਕਬੱਡੀ ਕੱਪ ਦੇ ਇਹ ਵੱਡੇ ਮਾਨ ਸਨਮਾਨ ਹੋਏ ਆ। ਆਓ ਫਿਰ ਚੜ੍ਹਦੀ ਕਲਾ ਦਾ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਤੇ ਜਿੱਥੋਂ ਜਿੱਥੋਂ ਵੀ ਬੁਲਟ ਮੋਟਰਸਾਈਕਲ ਜਾ ਰਿਹਾ ਹੈ, ਉੱਥੇ ਉੱਥੇ ਆਪਾਂ ਸੰਗਤਾਂ ਨੂੰ ਬੇਨਤੀ ਕਰਾਂਗੇ, ਸੁੱਖਾ ਸਾਹਿਬ ਬੋਲ ਹੁਣ ਤੁਹਾਡੇ ਹੋਣਗੇ।
ਜਿੱਥੋਂ ਜਿੱਥੋਂ ਦੇ ਵੀ ਬੁਲਟ ਲੰਘ ਰਿਹਾ, ਜ਼ੋਰ ਦੇ ਨਹੀਂ ਤਾੜੀਆਂ ਮਾਰ ਦੋ। ਇਹ ਬਿੰਦੇ ਢਿੱਲੋਂ ਗਮਾਨਪੁਰੀਏ ਫਰਾਂਸ ਵਾਲੇ ਦਾ ਚਹੇਤਾ, ਇਹ ਮਲਕੀਤ ਕਵੈਤ ਵਾਲਾ ਦਾ ਚਹੇਤਾ, ਇਹ ਸ਼ੇਰੇ ਲਾਹੌਰੀ ਮੱਲ ਦਾ ਚਹੇਤਾ। ਆਓ ਸਾਹਮਣੇ ਮੈਂ ਦੇਖਦਾ ਵੀ ਸਰਦਾਰ ਤਰਸੇਮ ਸਿੰਘ ਜੀ ਦੋਧੀ ਦਾ ਸੁਪੁੱਤਰ ਲਵ ਬਲੇਰ ਪਿੰਡ ਵਾਲਾ ਅੱਜ ਕਹਿੰਦੇ ਢਾਈ ਲੱਖ ਦੇ ਬੁਲਟ ਦੇ ਨਾਲ ਵੱਡਾ ਮਾਨ ਸਨਮਾਨ ਹੋਇਆ ਹੈ। ਲੈ ਵੀ ਲਵ ਮੁਬਾਰਕਬਾਦ ਹੈ। ਤਾੜੀਆਂ ਦੇ ਮੰਨਾ ਕੱਛੂ ਬੁੱਢਾ ਸਿੰਘ ਦਾ ਪੋਤਰਾ।
ਸਤਿ ਸ਼੍ਰੀ ਅਕਾਲ। ਇੱਕ ਹੋਰ ਐਲਾਨ ਹੋ ਗਿਆ ਹੈ, ਜਦੋਂ ਲਵ ਦੋਧੀ ਬਲੇਰ ਕੈਨੇਡਾ ਦੀ ਧਰਤੀ ਤੇ ਖੇਡਣ ਗਿਆ ਤੇ ਔਰ ਬਿੱਲਾ ਬਲੇਰ ਜੋ ਸਰੀ ਕੈਨੇਡਾ ਰਹਿੰਦਾ ਹੈ, ਉਹਨਾਂ ਦੇ ਸੁਪੁੱਤਰ ਵੱਲੋਂ ਵੀ ਇੱਕ ਬੁਲਟ ਮੋਟਰਸਾਈਕਲ ਫੇਰ ਵੱਡਾ ਸਨਮਾਨ ਜਿਹੜਾ ਦੇ ਕੇ ਇਹ ਨਵਾਜਿਆ ਜਾਵੇਗਾ। ਔਰ
ਗੱਭਰੂ ਨੇ ਕਹਿੰਦੇ ਟਰਾਈ ਕੀਤੀ ਹੋਈ ਹੈ, ਤਕੜੇ ਲਾ ਕੇ ਜਫਾ ਕਰਾਉਂਦਾ ਕਮਾਲ, ਲਾ ਕੇ ਜਫਾ ਕਹਿੰਦੇ ਕਰਾਉਂਦਾ ਕਮਾਲ, ਇੱਥੇ ਰੱਖੋ ਨੌਜਵਾਨਾਂ। ਪਰ ਮੈਨੂੰ ਲੱਗਦਾ ਜੋਗੇ ਵਾਲੀਆਂ ਪਹਿਲਾਂ ਡੇਢ ਹੁੰਦਾ। ਉਹ ਸਾਹਮਣੇ ਗੱਭਰੂ ਖੇਡ ਮੈਦਾਨ ਦੇ ਵਿੱਚ।
ਇਹ ਕੋਈ ਕਲੇਰਾ ਕਹਿੰਦਾ ਲੈ ਵੀ ਅਮਨ ਥੋੜੀ ਜਿਹੀ ਸ਼ਾਰਪ ਘੱਟ ਕਰ ਸੋਹਣਿਆ, ਤੇਰਾ ਧੰਨਵਾਦ ਆ। ਮਾਝੇ ਦੀ ਟੌਪਰ ਸਾਊਂਡ ਬਣ ਗਈ ਆ ਅਮਨ ਸਾਊਂਡ ਭਿੱਖੀ ਪਿੰਡ, ਪੰਜਾਬ ਲਾਈਵ ਲਾਈਵ ਕਰ ਰਿਹਾ ਮੰਨਾ ਗੁੱਜੇ ਪੀਰ ਵਾਲਾ ਆਹ ਕੁੰਡੀਆਂ ਦੇ ਸਿੰਘ ਸਾਨਾ ਵਾਲਾ ਭੇੜ ਨਜ਼ਾਰੇ ਵੱਖਰੇ ਆ। ਕਾਕੇ ਨੇ ਮਾਨ ਨਾਲ ਕਿਹਾ ਵੀ ਕਬੱਡੀ ਦੇ ਦਾਅ ਪੇ ਸਿਖਾ ਦੇ ਚੋਬਰ ਨੂੰ। ਇਹਦਾ ਪਰਿੰਗੜੀ ਪਿੰਡ ਆ, ਜਿੱਥੋਂ ਦਾ ਬੁੱਲਾ, ਜਿੱਥੋਂ ਦਾ ਕਾਕਾ, ਜਿੱਥੋਂ ਦਾ ਪਰਿੰਗੜੀ ਵਾਲਾ ਰਵੀ ਪ੍ਰਸਿੱਧ ਕਬੱਡੀ ਖਿਡਾਰੀ ਨੇ। ਆਹ ਸਾਹਮਣੇ ਨੌਜਵਾਨ ਗੱਭਰੂ ਖੇਡ ਮੈਦਾਨ ਵਿੱਚ ਭਿੰਦਾ ਚੱਬੇ ਵਾਲਾ ਗੁਲਾਬ ਤਿਆਰ ਹੈ, ਨਾਲ ਕਹਿੰਦੇ ਗੱਭਰੂ ਰੂੜੀ ਵਾਲੇ ਪਿੰਡ ਦਾ ਜੀਵਨ ਹੈ। ਸੁੱਖਾ ਜੀ ਕਰਿਓ ਗੱਲ, ਸਾਹਮਣੇ ਭਿੰਦਾ।
ਆਹ ਸਾਹਮਣੇ ਕਹਿੰਦੇ ਭਿੰਦਾ ਪੰਜਰੀ ਵਾਲਾ, ਆਹ ਟੱਕਰ ਕਹਿੰਦੇ ਚੱਬੇ ਵਾਲੇ ਗੁਲਾਬ ਦੇ ਨਾਲ ਹੋਈ ਹੈ। ਇਹ ਮੁੰਡਾ ਵੀ ਕਹਿੰਦੇ ਲੱਗਦੀ ਹੈ। ਅੱਜ ਕੋਛੜ ਸਾਹਿਬ ਹੁੰਦੇ ਬੂਟਾਂ ਵਾਲੇ ਕਹਿਣਾ ਸੀ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਆਹ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ। ਆਹ ਗੁੱਜੇ ਪੀਰ ਪਿੰਡ ਵਾਲਾ ਕਹਿੰਦੇ ਮੰਨਾ ਢਾਈਆਂ ਕਰਦਾ, ਪਰ ਟੱਕਰ ਦਾ ਗੁਲਜ਼ਾਰੀ ਫੜਨਾ ਬਹੁਤ ਔਖਾ ਹੈ।
ਉਹ ਸਾਹਮਣੇ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਵਿੱਚ। ਇਹਦਾ ਭਿੰਡਰ ਕਲਾ ਪਿੰਡ ਹੈ ਮੇਰੇ ਮਿੱਤਰੋ। ਇਹ ਬੱਬੂ ਭਿੰਡਰ ਦਾ ਵੀਰ ਹੈ, ਇਹ ਮਨਦੀਪ ਹੈ ਭਿੰਡਰਾਂ ਵਾਲਾ, ਇਹ ਬੰਤੇ ਭਿੰਡਰ ਦਾ ਪੇਂਡੂ ਹੈ, ਇਹ ਬਲਜਿੰਦਰ ਭਿੰਡਰ ਦਾ ਪੇਂਡੂ ਹੈ। ਖਿਡਾਰੀਆਂ ਦੀ ਨਰਸਰੀ ਦੇ ਤੌਰ ਤੇ ਜਾਣਿਆ ਜਾਂਦਾ ਪਿੰਡ ਹੈ। ਇੱਕ ਪਾਸੇ ਜੱਸਾ ਫਤਾਹਪੁਰੀਆ, ਨਾਲ ਆਹ ਜੱਸਾ ਫਤਾਹਪੁਰੀਆ ਮੇਰੇ ਮਿੱਤਰੋ ਕਰਾਉਂਦਾ ਬਹਿ ਜਾ ਬਹਿ ਜਾ ਮਾਰਦਾ ਇੱਕ ਵਾਰੀ ਤਾੜੀਆਂ, ਜੱਫਾ ਚੋਟੀ ਦਾ ਲੱਗਿਆ। ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਕਰਦੇ। ਆ ਮੱਖਣ ਨੂੰ ਆਪਣਾ ਉਸਤਾਦ ਮੰਨਦਾ, ਤੇ ਮੱਖਣ ਦੁਨੀਆ ਦਾ ਟੌਪਰ ਹੈ, ਬਾਜੂ ਦੁਨੀਆ ਦਾ ਟੌਪਰ ਹੈ, ਤਾਪਾ ਦੁਨੀਆ ਦਾ ਟੌਪਰ ਹੈ, ਗੁਰਸੇਵਕ ਚੀਲੇ ਵਰਗੇ ਬੈਠੇ ਆ। ਸੁੱਗਾ ਸਾਹਿਬ ਜੀ, ਚੱਕੋ ਮਾਈਕ, ਕਰਿਓ ਗੱਲ।
ਆਓ ਦਿਆਲਪੁਰੀਆ ਕਹਿੰਦੇ ਜੱਗਾ ਇਸ ਸਮੇਂ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਦੁੱਗਣੀ ਪਿੰਡ ਦਾ ਮੰਗੀ ਟਰਾਈਆਂ ਕਰਦਾ ਹੈ। ਖੇਡ ਮੈਦਾਨ 'ਚ ਜਿਹੜਾ ਹੁਣ ਰੇਡ ਪਾਉਣ ਚੱਲਿਆ, ਸਾਹਮਣੇ ਚਾਰ ਤਿਆਰ ਨੇ ਕਿ ਬਾਪੂ ਕਹਿੰਦਾ ਖੇਡ ਪੁੱਤਾ ਸ਼ੇਰ ਬਣ ਕੇ ਵਿਖਾ ਦਿਓ ਕਬੱਡੀ ਦਾ ਪਲੇਅਰ ਬਣ ਕੇ। ਯਾਰ ਬੇਲੀ ਰਿਸ਼ਤੇਦਾਰ ਮਾਣ ਕਰਦੇ, ਗੁਣਾ ਬੜਾ ਕੋਈ ਨਹੀਂ ਕਿਸੇ ਨੂੰ ਜਾਣਦਾ, ਪੁੱਤ ਜਿਹਨਾਂ ਮਾਵਾਂ ਦੇ ਕਬੱਡੀ ਖੇਡਦੇ।
ਆਹ ਨਾਮ ਹੋ ਜਾਂਦਾ ਯਾਰ ਖਾਨਦਾਨ ਦਾ। ਤੇ ਬਾਬਾ ਤਰਸੇਮ ਸਿੰਘ ਜੀ ਦੋਧੀ ਤੁਹਾਡੇ ਸਾਰੇ ਸਾਥੀਆਂ ਦਾ ਸਤਿਕਾਰ ਕਰਦੇ ਆ, ਜਿਨ੍ਹਾਂ ਨੇ ਕਹਿੰਦੇ ਆਪਣੀ ਨੇਕ ਕਮਾਈ ਦੇ ਵਿੱਚੋਂ ਵੱਡੇ ਮਾਇਆਂ ਦੇ ਜੱਫੇ ਦਿੱਤੇ ਆ। ਕਲੇਰਾਂ ਵਾਲੇ ਕਾਕੇ ਨੇ ਕਈ ਹੀਰੇ ਤਰਾਸ਼ਤੇ ਆ। ਮੱਖਣ ਸੰਧੂ ਆਪ ਦੁਨੀਆ ਦਾ ਟੌਪਰ ਬਣਿਆ। ਆਪ ਕਹਿੰਦੇ ਕੋਸ਼ਿਸ਼ ਹੈ ਵੀ ਮੱਖਣ ਵਰਗੇ ਕਈ ਖਿਡਾਰੀ ਇਸ ਇਲਾਕੇ ਦੇ ਵਿੱਚ ਉੱਠਣ ਤੇ ਦੁਨੀਆ 'ਚ ਧੁੰਮ ਪਾਉਣ। ਇਹਦਾ ਕਹਿੰਦੇ ਫਤਿਹਗੜ੍ਹ ਸਭਰਾ ਪਿੰਡ ਹੈ, ਸ਼ੇਰਾ ਮੇਰੇ ਮਿੱਤਰੋ ਕਰਾਉਂਦਾ ਬਾਜਾ ਬਾਜਾ ਵੱਡੇ ਮਾਨ ਸਨਮਾਨ ਟਰੈਕਟਰ ਆ ਮੁੜਕੋ ਮੁੜਕੀ ਹੋਏ ਪਏ ਚੁੱਪ ਰਹੇ। ਆਰ ਸਾਹਮਣੇ ਜੀਵਨ ਰੂੜੀ ਵਾਲੇ ਪਿੰਡ ਦਾ ਗੁਲਾਬ ਚੱਬੇ ਦੀ ਧਰਤੀ ਹੈ। ਗੱਲਾਂ ਦੁਨੀਆ 'ਚ ਪੂਲੇ ਵਾਲੇ ਗੱਭਰੂ ਦੀਆਂ ਹੋਣੀਆਂ। ਅੱਜ ਮੇਲਾ ਪੀਰ ਬਾਬਾ ਬੁੱਲੇ ਸ਼ਾਹ ਜੀ ਦਾ। ਇਧਰਲੇ ਬੰਨੇ ਜੱਸਾ ਫਤਾਹਪੁਰੀਆ ਲਾਊ ਜੱਫਾ ਇੱਕ ਦਾ ਪੇਂਡੂ ਕਰਾਉਂਦਾ ਬੱਲੇ ਬੱਲੇ। ਆਓ ਮੇਰੀ ਰੀਸਾਂ ਮੇਰੇ ਮਿੱਤਰ।
ਉਧਰ ਕਹਿੰਦੇ ਭਾਲੇ ਭੈਣੀ ਵਾਲੇ ਦੇ ਦੁਬਾਰਾ ਸੱਟ ਲੱਗ ਗਈ ਹੈ। ਸਾਡਾ ਵੀਰ ਜੀਨਾ ਬਰੇਰ, ਤਾਰਾ ਬਰੇਰ ਤੇ ਗੋਰਾ ਲੱਡੂ ਕਹਿੰਦੇ ਆ ਵੀ ਸਾਡੇ ਵੱਲੋਂ ਪੰਦਰਾਂ ਹਜ਼ਾਰ ਹੋਵੇਗਾ। ਜੇ ਕਿਸੇ ਭਰਾ ਨੇ ਹੋਰ ਵੀ ਹੈਲਪ ਕਰਨੀ ਹੈ ਉਹ ਵੀ ਕਰ ਸਕਦਾ ਹੈ। ਰਾਹ ਤੱਕ ਦੇ ਖੇਡ ਮੈਦਾਨ 'ਚ ਗੁੱਜੇ ਪੀਰੀਆ ਮੰਨਾ, ਮੰਨਾ ਗੁੱਜੇ ਪੀਰੀਆ, ਦੂਜੀ ਸਾਈਡ ਤੇ ਕਾਕੇ ਕਲੇਰ ਦਾ ਚੰਡਿਆ ਹੋਇਆ ਚੇਲਾ ਬਾਲਕਾ।
ਇਹ ਆ ਬੱਲੇ ਬੱਲੇ ਮਾਨ ਹੋ ਜਗਾ ਆ ਗਿਆ ਅਮਰ ਕੱਸਾ ਵਾਲਾ ਭੈਣੀ ਵਾਲਾ। ਵੱਡੇ ਮਾਨ ਦੇ ਖੇਡ ਕਬੱਡੀ ਦੇ ਸਾਰਿਆਂ ਦਾ ਸਤਿਕਾਰ ਕਰਦੇ ਆ, ਸਾਰੇ ਬੁਲਾਰੇ ਸਤਿਕਾਰਯੋਗ ਹੈ। ਸਾਡਾ ਨਿਸ਼ਾਨ ਵਾਲੀ ਮੇਘੇ ਵਾਲਾ ਅੱਜ ਗੋਲਡ ਰਿੰਗ ਪਾ ਕੇ ਸਨਮਾਨ ਹੋਇਆ ਹਰਦਿਆਲ ਸੁੱਗਾ ਜੀ ਨੂੰ। ਬਾਬਾ ਜੀ ਦੀ ਕਿਰਪਾ ਹੋਈ ਹੈ। ਪੁਰੀਏ ਰਾਣੇ ਦਾ ਇੱਕ ਜੁਲਾਈ ਨੂੰ ਗੱਡੀ ਨਾਲ ਸਨਮਾਨ ਹੋਣਾ। ਪਾਣੀ ਵਾਲਾ ਵੀਰ ਪਾਣੀ ਪਾਣਾ ਕਰ ਦੇਵੇ। ਮੱਖਣ ਸੰਧੂ ਖੇਡ ਗਿਆ, ਖਿਡਾ ਰਿਹਾ ਜੱਗਾ, ਜੱਗਾ ਦੇ ਮੁਕਾਬਲਾ ਝੋਟੀ ਦਾ ਮੇਰੇ ਮਿੱਤਰੋ ਲੱਗਾ ਹੋਇਆ ਜ਼ੋਰ। ਪੰਜ ਦੀ ਗਿਣਤੀ ਆ ਯਾਰਾ ਵੱਖਰਾ ਮੇਲਾ ਮੇਰਾ ਬੜਾ ਮੇਲਾ ਹੋ ਤੇ ਕਹਿੰਦਾ ਹੁਣ ਸਵਾਦ ਆ ਗਿਆ, ਸਵਾਦ ਆ ਗਿਆ, ਸਵਾਦ ਆ ਗਿਆ। ਆਹ ਰੇਡਰ ਮੈਨੂੰ ਲੱਗਦਾ ਵੀ ਐ ਨੂੜ ਲਿਆ ਜਿਵੇਂ ਭਲਾ ਪਾਲਾ ਕੱਟਾ ਨੂੜੀ ਦਾ ਬਰਾਬਰ ਦੇ ਟੱਕਰੇ ਆ। ਇਹ
ਸਾਹਮਣੇ ਕਹਿੰਦੇ ਭਿੰਦਾ ਪਰੰਗੜੀ ਵਾਲਾ ਸੰਦੀਪ ਸਮਾਜਪੁਰੀ ਨੂੰ ਵਿਸ਼ੇਸ਼ ਤੌਰ ਤੇ ਪੁੱਜਿਆ, ਪਿਆਰ ਸਰਵਣਾ ਔਲਖ ਦੇ ਨਾਲ ਹੈ। ਰਾਹ ਤੱਕ ਦੇ ਖੇਡ ਮੈਦਾਨ ਦੇ ਪਰਿੰਗੜੀ ਵਾਲੇ ਦੀ ਰੇਡ ਪਈ ਹੋਈ ਹੈ, ਚਾਰ ਤਿਆਰ ਨੇ। ਆਹ ਮੁੰਡਾ ਕਹਿੰਦੇ ਮਸਤਗੜ੍ਹ ਦੀ ਧਰਤੀ ਦਾ, ਆਹ ਦੁਨੀਆ ਦਾ ਕਹਿੰਦੇ ਟੌਪਰ ਬਣ ਗਿਆ, ਦੁਨੀਆ ਦਾ ਟੌਪਰ ਬਣ ਗਿਆ। ਮੱਖਣ ਸੰਧੂ ਦੀ ਰਹਿਨਮਾਈ ਹੇਠ ਵੱਡੇ ਜੱਫੇ ਭਰਦਾ, ਪਰ ਪਰਿੰਗੜੀ ਵਾਲਾ ਕਹਿੰਦੇ ਧਾਵੀ ਰੇਸੇ ਜੁੜਦਾ ਹੈ। ਹੁਣ ਮੈਂ ਬੇਨਤੀ ਕਰਾਂਗਾ ਮੇਰੇ ਲਈ ਬਾਈਕ ਤੇ ਮੇਰਾ ਛੋਟਾ ਵੀਰ ਰਾਣਾ ਸਿੰਘਪੁਰੀ ਆ ਜੇ ਜਾਂ ਅਮਰਿੰਦਰ ਖੇਡ ਕਰਨੀ ਹੈ।
ਰਾਣਾ ਸਿੰਘਪੁਰੀਆ ਸਾਡੀ ਛੋਟੀ ਸਿੰਘ ਵੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਉਹਨਾਂ ਧੰਨਵਾਦ ਆ। ਬੋਹੜ ਸਿੰਘ ਸਰਪੰਚ ਕਰਤਾਰ ਸਿੰਘ ਜੀ ਨੰਬਰਦਾਰ ਸਾਹਿਬ ਬਹੁਤ ਵੱਡੇ ਪਿਆਰ ਇਹਨਾਂ ਬੋਲਾਂ ਲਈ ਪੁੱਜਦੇ ਕੀਤੇ ਆ, ਪਿੰਡ ਪਿੰਡ ਖਿਡਾਰੀਆਂ ਦਾ, ਕਬੱਡੀ ਦੇ ਪ੍ਰਮੋਟਰਾਂ ਦਾ। ਆਹ ਸਾਹਮਣੇ ਮੇਰੇ ਮਿੱਤਰੋ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਬਾਜ ਸੰਧੂ ਬੈਲਜੀਅਮ, ਮੰਗਾ ਅਠਵਾਲ, ਗੂੜੀਆਂ ਰਿਸ਼ਤੇਦਾਰੀਆਂ ਨੇ ਇਸ ਨਗਰ ਦੇ ਵਿੱਚ। ਰੇਡ ਪੈ ਗਈ ਰਾਣਾ ਜੀ।
ਡੋਗਰਾ ਪਿੰਡ ਹੈ ਜਿਹੜੇ ਅੰਮ੍ਰਿਤਸਰ ਸਾਹਿਬ ਦੀ ਕੁੱਕਲ ਵਿੱਚ ਵਸਿਆ ਹੋਇਆ ਉਹ ਕਰਮਾਂ ਭਾਗਾਂ ਵਾਲਾ ਨਗਰ। ਲਓ ਸਾਹਮਣੇ ਚਾਰ ਨੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲਾ, ਸਾਡੇ ਡੀਪੀ ਸਾਹਿਬ ਦਾ ਸਤਿਕਾਰ ਹੈ। ਭੇਜਾ ਨੌਜਵਾਨ। ਲਓ ਸਾਹਮਣੇ ਤੋਤਾ ਸਿੰਘ ਵਾਲਾ ਪਿੰਡ ਹੈ, ਜੱਫਾ ਲਾਉਣ ਦਾ ਯਤਨ ਹੁੰਦੀ ਹੋਈ ਬੰਦੇ ਵੱਲੋਂ ਫਿਰਦੇ ਪੈਰ ਤੇ ਪੁਆਇੰਟ ਅਸਵੇ।
ਅਰੁਣ ਸਿੰਘ ਜੀ ਸਾਊਦੀ ਅਰਬ ਤੋਂ ਕਹਿੰਦੇ ਆ ਵੀ ਭਾਲੇ ਭੈਣੀ ਵਾਲੇ ਦੇ ਥੋੜੀ ਸੱਟ ਲੱਗੀ ਆ, ਉਹਦੇ ਇਲਾਜ ਦੇ ਉੱਪਰ ਕਾਫੀ ਖਰਚਾ ਹੋਇਆ, ਪੰਜ ਹਜ਼ਾਰ ਸਾਡੇ ਵੱਲੋਂ ਹੋਵੇਗਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਲੀਨਾ ਪਿੰਡ ਮੋਗੇ ਜ਼ਿਲ੍ਹੇ ਦੀ ਬੋਕਲ ਦੇ ਵਿੱਚ ਵਸਿਆ। ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿੱਖ ਨਾ ਜਾਵੇ। ਇਹ ਅਰਸ਼ ਹੈ ਪੋਲੇ ਵਾਲਾ, ਇਹ ਭਾਈ ਤਾਰੂ ਸਿੰਘ ਦੀ ਧਰਤੀ ਹੈ। ਆਮ ਮੁੰਡੇ ਨੇ ਆਪਣੇ ਉਸਤਾਦ ਦੀ ਫੋਟੋ ਹਿੱਕ ਤੇ ਬਣਾਈ ਫਿਰਦਾ, ਆਪਣੇ ਉਸਤਾਦ ਦੀ ਫੋਟੋ ਹਿੱਕ ਤੇ ਬਣਾਈ ਫਿਰਦਾ। ਆਹ ਸਾਹਮਣੇ ਕਹਿੰਦੇ ਗੱਭਰੂ ਜੱਗਾ ਦਿਆਲਪੁਰੀਆ, ਉਨੱਤੀ ਨੂੰ ਦਿਆਲਪੁਰੇ ਮੇਲਾ ਹੋਣਾ। ਉਧਰ ਕਹਿੰਦੇ ਕੁਲਵੰਤ ਕਾਲੂ ਦੀਆਂ ਗੱਲਾਂ ਨੇ, ਗੁਰਮੁਖ ਸਿੰਘ ਸਿੰਘ ਡੀਪੀ ਸਾਹਿਬ ਨੇ ਵੱਡੇ ਪੱਧਰ ਤੇ ਟੀਮ ਬਣਾਈ ਹੈ। ਜਿੱਤ ਹਾਰ ਲੱਗ ਪੱਟੀ ਵਾਲਾ ਨੌਜਵਾਨ
ਸਟਾਪਰ ਚਾਰ ਪਰ ਤਿਆਰ, ਇੱਕ ਕੰਨੀ ਦੇ ਅਰਸ਼ ਪੂਲੇ ਪਿੰਡ ਵਾਲਾ ਧੰਨ ਧੰਨ ਬਾਬਾ ਮੋਹਨ ਜੀਆਂ ਦਾ ਅੱਜ ਸਾਲਾਨਾ ਜੋੜ ਮੇਲਾ ਖੇਡ ਮੇਲਾ ਹੋਇਆ। ਵੱਡੀਆਂ ਰੌਣਕਾਂ ਉਸ ਧਰਤੀ ਤੇ ਵੀ ਲੱਗੀਆਂ ਸਨ, ਪਰ ਜੱਸਿਆ ਫਤਾਹਪੁਰ ਵਾਲਿਆ ਟੱਕਣਾ ਪੈਣਾ ਮੁੰਡੇ ਨੂੰ। ਇਹ ਲੱਗਿਆ ਪਿਆ ਜ਼ੋਰ, ਇੱਕ ਪਾਸੇ ਅਰਸ਼ ਪੂਲਾ
ਅਰਸ਼ ਅਰਸ਼ ਪੂਲੇ ਵਾਲਾ ਬੱਲੇ ਬੱਲੇ ਕਰਵਾਉਂਦਾ ਹੈ। ਸਾਡੇ ਹਰਮਨ ਸਿੰਘ ਜੀ ਜੀ ਬਹੁਤ ਵੱਡੇ ਪਿਆਰ ਪੁੱਜਦੇ ਕਰਦੇ ਨੇ, ਧੰਨਵਾਦ ਹੈ। ਆਮ ਮੁੰਡੇ ਨੇ ਮੱਖਣ ਵਾਂਗੂ ਮਿਹਨਤ ਲਾਈ ਹੈ। ਆਹ ਸਾਹਮਣੇ ਕਹਿੰਦੇ ਸਰੀਰ ਦੱਸਦਾ, ਇਹਦੀ ਬੋਡੀ ਦੱਸਦੀ ਹੈ ਵੀ ਘਰ ਖਾਧਾ, ਚੰਗੇ ਉਸਤਾਦ ਦੇ ਕੋਲੇ ਰਹਿ ਕੇ ਮਿਹਨਤ ਲਾਈ ਹੈ। ਆਹ ਸਾਹਮਣੇ ਕਹਿੰਦੇ ਗੱਭਰੂ ਅਮਰ ਭੰਗਾਲੇ ਵਾਲਾ, ਭੰਗਾਲੇ ਵਾਲੇ ਵੀ ਸਾਡੇ ਜਿਗਰੀ ਯਾਰ ਨੇ, ਵੱਡੇ ਮੇਲੇ ਕਰਾਉਂਦੇ ਆ। ਹਰਪਾਲ ਹੋਰੀ, ਬਲਜੀਤ ਹੋਰੀ, ਮਨਜੀਤ ਹੋਰੀ, ਸਾਰਿਆਂ ਦਾ ਸਤਿਕਾਰ। ਰੂਪਾ ਜੋਗੀ ਵਾਲੀ ਆ।
ਔਰ ਰੂਪਾ ਜੋਗੇ ਵਾਲੀਆਂ ਕਬੱਡੀ ਪਾ ਰਿਹਾ ਹੈ ਰੁਪਿੰਦਰ ਸਿੰਘ ਕੈਨੇਡਾ, ਬਿੱਲਾ ਵੀਰ ਬੜੇ ਦਾ ਸਾਡਾ ਬਿੱਲਾ ਵੀਰ ਬਲੇਰ ਸਰੀ ਕੈਨੇਡਾ ਤੋਂ ਆਨੰਦ ਮਾਣ ਰਿਹਾ ਹੈ। ਪਰ ਰੂਪੇ ਦੀ ਕਬੱਡੀ ਪੈ ਚੁੱਕੀ ਹੈ। ਨਵੀਂ ਗੁਲਾਬ ਚੱਬੇ ਵਾਲਿਆ, ਆਹ ਮੁੰਡੇ ਨੂੰ ਡੱਕਣਾ ਪੈਣਾ ਹੈ, ਪਰ ਸਾਹਮਣੇ ਟੱਕਰ ਇਹ ਸੋਨੂ ਨੌਜਵਾਨ ਖੇਮ ਕਰਨ ਦੀ ਧਰਤੀ ਦਾ। ਲਓ ਜੱਫਾ ਕਿ ਨਹੀਂ ਆਈਨੇ ਲੱਗੇ।
ਉਧਰ ਅੱਜ ਦੇ ਇਸ ਮੈਚ ਦੇ ਵਿੱਚ ਵਧੀਆ ਖੇਡ ਦਿਖਾ ਜਾਊਗਾ। ਇੱਕੀ ਇੱਕੀ ਸੌ ਰੁਪਏ ਬਾਬਾ ਜੀ ਉਸ ਰੇਡਰ ਤੇ ਜਾਫੀ ਲਈ ਹੋਊਗਾ ਅੱਜ ਇੱਕੀ ਇੱਕੀ ਸੌ। ਇਧਰ ਕੌਣ ਹੈ? ਇਹ ਸ਼ੇਰਾ ਮੇਰੇ ਮਿੱਤਰੋ, ਜਗਜੀਤ ਜੱਟਾਂ ਵਾਲੀ ਯੂ ਐਸ ਏ ਵਿੱਚ ਰਹਿੰਦਾ, ਜਿਹੜੇ ਮੇਲੇ ਦੇ ਵੱਡੇ ਸਹਿਯੋਗ ਹੁੰਦੇ ਆ। ਉਧਰ ਵੀਰ ਆ ਸਾਡਾ ਬਿੱਲਾ ਬਲੇਰ ਕਹਿੰਦੇ ਸਰੀ ਤੋਂ ਰੁਪਿੰਦਰਜੀਤ ਦੇ ਫਾਦਰ ਸਾਹਿਬ ਪੰਜ ਸੌ ਬੋਲਾਂ ਦਾ ਸਨਮਾਨ ਕਰਦੇ ਆ ਤੇ ਗਿਆਰਾਂ ਸੌ ਜੀਵਨ ਦੇ ਜੱਫੇ ਦਾ ਹੋਣਾ। ਸੰਮਾ ਕਬੂਤਰ ਮਲਕੀਤ ਚੀਮੇ ਵਾਲਾ ਜੱਟਾਂ ਦੇ ਕੌਡੀ ਮੋਢਿਆਂ ਤੇ ਚੜ੍ਹ ਚੜ੍ਹ ਮੱਚੀ ਹੈ, ਫੈਸਲੇ ਕਰਦੇ ਆ। ਰਾਣਾ ਜੀ ਕਰਿਓ ਗੱਲ।
ਇਹ ਆ ਵਾਹ ਵੀ ਭਿੰਦਿਆ ਪੁਰਿੰਗੜੀ ਵਾਲੇ ਐ। ਇਹ ਵੀ ਕਾਕਾ ਕਲੇਰ ਜੀ, ਆਹ ਮੁੰਡੇ ਦਾ ਨਾਮ ਦੱਸਿਓ, ਜ਼ਿਕਰ ਜ਼ਰੂਰੀ ਹੈ ਮਾਂ ਖੇਡ ਕਬੱਡੀ ਦੇ ਵਿੱਚ। ਲਓ ਸਾਹਮਣੇ ਕਾਲੇ ਦੇ ਸਰੀਰ ਵਿੱਚ ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਹ ਸੁੱਖ ਹੈ ਭਾਈ ਲੱਧੂ ਵਾਲਾ, ਪਰ ਸਾਹਮਣੇ ਭੇਜਾ।
ਇਹ ਸੁੱਖ ਹੈ, ਚਾਹੇ ਮੇਲਾ ਬਾਬਾ ਦੂਧਾਧਾਰੀ ਜੀ ਦਾ, ਉੱਥੇ ਵੀ ਸੇਵਾ ਫੁੱਲ, ਇੱਥੇ ਵੀ ਸੇਵਾ ਫੁੱਲ। ਇਹ ਕਬੱਡੀ ਨੂੰ ਪਿਆਰ ਕਰਦਾ ਬਿੱਲਾ ਬਲੇਰ ਸਾਡਾ ਵੀਰ ਬਹੁਤ ਫਿਕਰਮੰਦ ਹੁੰਦਾ ਜਦੋਂ ਬਾਬਾ ਤਰਸੇਮ ਸਿੰਘ ਦਾ ਇਹ ਕਬੱਡੀ ਕੱਪ ਹੁੰਦਾ ਹੈ, ਬਹੁਤ ਸਤਿਕਾਰ ਦਿੰਦਾ ਸਾਡਾ ਭਰਾ।
ਜਦੋਂ ਜਦੋਂ ਵੀਡੀਓ ਕਾਲ ਹੋਈ ਹੈ ਨਾ, ਵੀ ਅਥਰੂ ਆਪ ਮੁਹਾਰੇ ਆ ਰਹੇ ਸਨ। ਭਾਲਾ ਭੈਣੀ ਵਾਲੇ ਵੀਰ ਵਾਸਤੇ ਕੁਲਵੰਤ ਸਿੰਘ ਸ਼ਾਹ ਦਿਆਲਪੁਰ ਵਾਲਿਆ, ਮਰਗਿੰਦਪੁਰ ਵਾਲਿਆ, ਇਹ ਵੱਡੇ ਪਿਆਰ ਭੇਜੇ ਆ।
ਆ ਭਾਲੇ ਆ ਪੈਸੇ ਲੈ ਜੀ ਕੁਲਵੰਤ ਸ਼ਾਹ ਜੀ ਸਾਡੇ ਵੀਰ ਪੁੱਜੇ ਆ, ਧੰਨਵਾਦ ਕਰਦੇ ਆ।
ਲਓ ਸਾਹਮਣੇ ਫਿਰ
ਪਰਦੇਸੀ ਨੂੰ ਵਤਨਾਂ ਦੀ, ਪਾਣੀ ਨੂੰ ਪਤਨਾਂ ਦੀ ਤਾਂਘ ਤਾਂ ਰਹਿੰਦੀ ਆ ਮੇਰੇ ਮਿੱਤਰੋ। ਪ੍ਰਵਾਸੀ ਵਸੇ ਨੇ ਸਾਡੇ ਭਰਾ, ਉਹ ਜੁਗ ਜੁਗ ਜੀਣ ਜਵਾਨੀਆਂ ਮਾਣਨ। ਪ੍ਰਮੋਟਰ ਨੇ ਉਹ ਘਰ ਫੂਕ ਕੇ ਤਮਾਸ਼ਾ ਵੇਂਹਦੇ ਆ। ਆਹ ਬੜੀਆਂ ਔਖੀਆਂ ਕਮਾਈਆਂ ਨੇ ਕੈਨੇਡਾ ਅਮਰੀਕਾ ਦੀਆਂ, ਪ੍ਰਵਾਸੀ ਭਰਾ ਬੜੀਆਂ ਕਠਿਨ ਕਮਾਈਆਂ ਕਰਕੇ ਲੱਖਾਂ ਰੁਪਈਆ ਕਬੱਡੀ ਤੋਂ ਨਿਛਾਵਰ ਕਰਦੇ ਆ। ਉਹਨਾਂ ਸਾਰੇ ਪ੍ਰਮੋਟਰਾਂ ਦਾ ਧੰਨਵਾਦ। ਜੀਵਨ ਦਾ ਜੱਫਾ ਗਿਆਰਾਂ ਸੌ ਦਾ, ਆਹ ਜੀਵਨ ਦਾ ਜੱਫਾ ਬਿੱਲੇ ਬਲੇਰ ਵੱਲੋਂ ਗਿਆਰਾਂ ਸੌ ਦਾ।
ਉਹ ਯਾਰਾਂ ਚੋਂ ਚਾਰ ਹੁੰਦਾ ਏ। ਲਓ ਸਾਹਮਣੇ ਅਮਰ ਪੰਘਾਲੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉੱਥੇ ਸਤਾਈ ਤਰੀਕ ਨੂੰ ਇਸੇ ਨਗਰ ਪੀਰਾਂ ਫਕੀਰਾਂ ਦੀ ਯਾਦ ਦੇ ਵਿੱਚ ਸੱਭਿਆਚਾਰ ਮੇਲਾ ਹੋਵੇਗਾ। ਸਰਦਾਰ ਅਲੀ ਉਹ ਕਲਾਕਾਰ ਆਉਣਾ ਹੈ ਜਿਸ ਕਲਾਕਾਰ ਨੇ ਗਾਇਆ ਸਾਡਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ, ਉਹ ਕੋਈ ਆਮ ਮੁਸਾਫਰ ਨਹੀਂ, ਸੰਤ ਮਹਾਨ ਸੁੱਤਾ ਏ। ਉਹ ਮਹਾਨ ਕਲਾਕਾਰ ਹਾਜ਼ਰੀ ਭਰਨਗੇ, ਸਤਾਈ ਤਰੀਕ ਹੋਵੇਗੀ। ਪਰ ਰੂਪਾ ਜੋਗੇ ਵਾਲੀ ਉੱਠਣ ਦੇ ਪੈਰ, ਪਰ ਸਾਹਮਣੇ ਸੇਵਾ ਪਹਿਲਵਾਨ।
ਦਿਆਲਪੁਰੀਆ ਸਾਹਮਣੇ ਕਬੱਡੀ ਪਾ ਰਿਹਾ ਬਿੱਲੇ ਬਲੇਰ ਦੇ ਲਾਏ ਹੋਏ ਮਾਇਆ ਦੇ ਗੱਫੇ ਉਹ ਜੀਵਨ ਤੱਕ ਪਹੁੰਚ ਜਾਣਗੇ। ਬਾਬਾ ਤਰਸੇਮ ਸਿੰਘ ਜੀ ਦੋਧੀ ਔਰ ਕਹਿੰਦੇ ਇੱਕੀ ਇੱਕੀ ਸੌ ਰੁਪਇਆ ਉਹਨਾਂ ਪਲੇਅਰਾਂ ਲਈ ਹੋਵੇਗਾ ਜਿਹੜੇ ਵਧੀਆ ਪ੍ਰਦਰਸ਼ਨ ਕਰਨਗੇ। ਪੰਜਾਬ ਲਾਈਵ ਦਾ ਮਾਲਾ ਬੈਰੀਗੇਡ ਦਾ ਬਿੱਲੇ ਬਾਈ ਨੇ ਸਰੀ ਤੋਂ ਅਮਨ ਵਪਾਰੀ ਸਾਡਾ ਭਰਾ ਕਹਿੰਦੇ ਫਰੰਦੀਪੁਰੀਆ ਕੈਂਠੇ ਦਾ ਮਾਨ ਹੋ ਗਿਆ। ਇਧਰਲੇ ਬੰਨੇ ਭੇਜਾ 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 ਜੋਗੇ ਵਾਲੀ ਆ ਕਿ ਜੱਟਾਂ ਵਿੱਚੋਂ ਜੱਟ ਜੱਟ ਜੋਗੇਵਾਲ ਦਾ, ਉਹਨੇ ਸਪੇਰੇ ਦੁੱਧ ਪਾ ਕੇ ਪਾਲਦਾ, ਇਹ ਭੇਜਾ ਜੋਗੇ ਵਾਲੀ ਹੈ। ਲਾ ਤਗੜਾ ਜੱਫ ਨਾਮ ਵੀ ਰਾਣਿਆ ਦੱਸੀ ਜਰਾ, ਅਠਾਸੀ ਹਜ਼ਾਰ ਇਕਿਆਸੀ ਹਜ਼ਾਰ ਪੈਸਿਆਂ 'ਚ।
ਅਠਾਸੀ ਹਜ਼ਾਰ ਅੱਠ ਸੌ ਅਠਾਸੀ ਤੇ ਸਤੱਤਰ ਹਜ਼ਾਰ ਸੱਤ ਸੌ ਸਤੱਤਰ ਬੈਸਟਾਂ ਦੇ ਲਈ ਦੇਸੀ ਘਿਓ ਦੇ ਟੀਰ ਤੇ ਨਾਲ ਨੋਟਾਂ ਦੇ ਹਾਰ, ਵੱਡੇ ਮਾਨ ਸਨਮਾਨ ਹੋਣਗੇ।
ਬਾਬਾ ਜੀ ਮੈਂ ਵੀ ਆ, ਸੌਵਾਂ 'ਚ ਵੀ ਆ ਤੇ ਹਜ਼ਾਰਾਂ 'ਚ ਵੀ ਹੈ। ਇਦਾਂ ਦਾ ਤੁਹਾਡਾ ਪ੍ਰਾਈਜ਼ ਆ ਜੀ। ਬਹੁਤ ਬਹੁਤ ਸਤਿਕਾਰ। ਇਧਰਲੇ ਬੰਨੇ ਕੁਲਵੰਤ ਸ਼ਾਹ ਜੀ ਬੈਠੇ ਨੇ ਸਾਡੇ, ਉਹਨਾਂ ਦਾ ਸਤਿਕਾਰ ਕਰੀਏ। ਵੱਡੇ ਮਾਨ ਨੇ। ਇਹ ਆ ਭੰਗਾਲੇ ਵਾਲਾ, ਭੰਗਾਲੇ ਵਾਲਾ, ਭੰਗਾਲਾ ਤੇ
ਸੋਹਣੇ ਬੋਲ ਮਾਂ ਖੇਡ ਕਬੱਡੀ ਨਹੀਂ ਲਿਖਦਾ ਹੈ, ਪਰ ਜੱਸਾ ਫਤਾਹਪੁਰੀਆ ਮੁੰਡਾ ਡੱਕਣ ਦੀ ਕੋਸ਼ਿਸ਼ ਕੀਤੀ ਹੈ ਤੇ
ਧਰਤੀ ਦੇਸ਼ ਪੰਜਾਬ ਦੀ ਜਿੱਥੇ ਪੈਦਾ ਹੋਇਆ ਨਾਨਕ ਪੀਰ, ਜਿੱਥੇ ਵੈਰੀਆਂ ਦੇ ਸਿਰ ਵੜਦੀ ਕਿ ਯੋਧਿਆਂ ਦੀ ਸ਼ਮਸ਼ੀਰ, ਜਿੱਥੇ ਭੈਣਾਂ ਸੁੱਖਾਂ ਮੰਗਦੀਆਂ ਕਿ ਜੁਗ ਜੁਗ ਜੀਵਨ ਵੀਰ, ਜਿੱਥੇ ਲੱਖ ਲੱਖ ਕਰਨ ਜਵਾਨੀਆਂ ਬੂਟੇ ਉਰਜ ਉਰਜ ਕਰਨ ਸਰੀਰ। ਇਹ ਨਾਨਕ ਹੈ ਨੌਜਵਾਨ। ਉਧਰ ਕਹਿੰਦੇ ਸ਼ੇਰਾ, ਗੱਭਰੂ ਕਹਿੰਦੇ ਫਤਿਹਗੜ੍ਹ ਸਭਰਾਵਾਂ ਦੀ ਧਰਤੀ ਹੈ, ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ। ਗੱਲ ਚੱਲਦੀ ਹੈ, ਐਨ ਸਿਰੇ ਦਾ ਮੁਕਾਬਲਾ ਅੱਜ ਹੋ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ
ਅੱਧਾ ਸਮਾਂ ਹੋ ਗਿਆ ਹੈ। ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਬਾਬਾ ਤਰਸੇਮ ਸਿੰਘ ਜੀ ਦੋਧੀ ਬਹੁਤ ਵੱਡੇ ਆਸ਼ੀਰਵਾਦ ਪੈਦਾ ਕਰਦੇ ਆ। ਆ ਜਿਹੜੀ ਸੰਗਤ ਹੈ, ਦਰਸ਼ਕ ਹੈ, ਦਰਸ਼ਕ ਵੀਰੋ ਵੇਖ ਕੇ ਜਾਇਓ, ਆਹ ਨੰਬਰ ਦੱਸੀਏ ਤੇ ਅੱਗ ਨਿਕਲਦੀ ਵੇਖਣੀ ਹੈ।
ਚੱਲਦੇ ਮੈਚ ਵਿੱਚ ਅਮਰ ਸ਼ਹੀਦ ਭਾਈ ਲਖਬੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਪੁਆਇੰਟ ਨੇ ਸਤਾਰਾਂ।
ਰਾਣਾ ਜੀ ਸਿੱਧਾ ਹੀ ਕਹਿ ਦਈਏ ਭਾਈ, ਸੁਣਿਓ ਸੁਣਿਓ ਸੁਣਿਓ, ਸਤਾਰਾਂ ਨੰਬਰ ਤੋਤਾ ਸਿੰਘ ਵਾਲਾ ਤੇ ਸਤਾਰਾਂ ਨੰਬਰ ਅਮਰ ਸ਼ਹੀਦ ਭਾਈ ਲਖਵੀਰ ਸਿੰਘ ਦੀ ਕਬੱਡੀ ਕਲੱਬ ਘਰਿਆਲੇ ਦੇ ਹੈ। ਅੱਧਾ ਨੰਬਰ ਬਾਬਾ ਜੀ ਤੋਤਾ ਸਿੰਘ ਵਾਲੇ ਦਾ ਉੱਤੇ ਆ।
ਹਾਫ ਦੀ ਪਹਿਲੀ ਰੇਡ ਜਿਹੜੀ ਪੈਣ ਜਾ ਰਹੀ, ਇੱਕ ਬੇਨਤੀ ਕਰਨੀ, ਜਿਹੜਾ ਗਿਆਰਾਂ ਸੌ ਰੁਪਇਆ ਜੀਵਨ ਦੇ ਜੱਫੇ ਤੇ ਲੱਗਾ ਸੀ ਉਹ ਪੁਆਇੰਟ ਕਰ ਦਿੱਤਾ ਜਾਵੇ। ਪੈਂਦੀ ਹੋਈ ਰੇਡ ਅਮਰ ਤੇ ਵੱਡੇ ਸੇਵਾਦਾਰ ਨੇ ਮਾਂ ਖੇਡ ਕਬੱਡੀ ਦੇ ਲਾ ਜੋਗੇ ਵਾਲੀਆਂ ਰੂਪਾ ਜਗਰੂਪ ਸਿੰਘ ਕਬੱਡੀ ਕਬੱਡੀ ਕਰਦਾ ਅੱਗੇ ਵਧਿਆ ਹੋਇਆ। ਜੀਵਨ ਫੇਰ ਤਗੜਾ ਹੋ। ਆਹ ਮੁੰਡਾ ਕਹਿੰਦੇ ਬਾਰਡਰ ਲਾ ਕੇ ਦਾ ਖੇਮ ਕਰਨ ਪਿੰਡ ਵਾਲਾ ਸੰਦੀਪ ਭਲਵਾਨ ਦੇ ਪਿੰਡਾਂ ਦਾ ਤੇ ਸੋਨੂ ਦਾ ਨਾਮ।
ਕਬੱਡੀ ਪਾ ਰਿਹਾ ਛਿੰਦੇ ਭੁੱਚਰ ਦਾ ਵੀ ਕਹਿੰਦੇ ਸਨਮਾਨ ਕੋਹਾੜ ਕੇ ਵਿੱਚ ਕੈਂਠੇ ਦਾ ਹੋਵੇਗਾ, ਉਹਨੂੰ ਵੀ ਮੁਬਾਰਕਬਾਦ ਆ ਸਾਡੇ ਭਰਾ ਨੂੰ। ਇਹ ਮਾਨ ਸਨਮਾਨ ਵੱਡੇ ਨੇ। ਇੱਕ ਤਰੀਕ ਨੂੰ ਕਹਿੰਦੇ ਕੈਂਠੇ ਫੁੱਲੜੀਆਂ ਵਾਂਗੂ ਵੰਡੇ ਜਾਣੇ ਆ, ਗੱਡੀਆਂ ਸਨਮਾਨ ਦਿੱਤੀਆਂ ਜਾਣੀਆਂ। ਅੱਜ ਬਾਬਾ ਜੀ ਦੇ ਫੁੱਲੜੀਆਂ ਵਾਂਗੂ ਘਿਓ ਵੰਡਤਾ ਖਿਡਾਰੀਆਂ ਨੂੰ, ਵੱਡੇ ਸਨਮਾਨ ਦਿੱਤੇ ਆ। ਪਰੇ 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 ਹੋ ਜਾਓ ਮੇਰੇ ਮਿੱਤਰੋ। ਮੇਰੇ ਮਾਲਕ ਦੀ ਸਿੱਖੀ ਬਰਕਰਾਰ ਹੈ। ਇਧਰ ਭਿੰਡਰਾਂ ਵਾਲਾ ਮਨਦੀਪ ਕਬੱਡੀ ਪਾ ਰਿਹਾ। ਬੱਬੂ ਭਿੰਡਰ ਦੁਨੀਆ ਦਾ ਵੱਡਾ ਖਿਡਾਰੀ ਹੈ, ਜਿੰਨਾ ਵਧੀਆ ਪਲੇਅਰ ਓਨਾ ਵਧੀਆ ਇਨਸਾਨ। ਇਹ ਮਨਦੀਪ ਭਿੰਡਰ ਦੀ ਰੇਡਾ। ਵਰਿੰਦਰ ਕਰਿਓ ਗੱਲ।
ਲਾਈਨ ਦੀ ਸਾਈਡ ਭਿੰਡਰਾਂ ਵਾਲਾ ਕਬੱਡੀ ਪਾ ਰਿਹਾ ਫੇਰ। ਹਾਂ ਜੀਵਨ, ਕਿਆ ਬਾਤ ਹੈ ਬਈ, ਜੀਵਨ ਦੇ ਜੱਫੇ ਕਿੱਦਾਂ ਦੇ ਲੱਗ ਰਹੇ, ਤਾੜੀਆਂ ਮਾਰਦੇ ਹੋਏ ਮਾਈ ਸਾਹਿਬ ਜੀ ਐਲਾਨ ਕਰਵਾਉਂਦੇ ਆ, ਗੁਰੂ ਮਹਾਰਾਜ ਜੀ ਦੀ ਕਿਰਪਾ ਹੈ, ਆਉਂਦੇ ਸਾਲ ਲਈ ਪਹਿਲਾ ਪ੍ਰਾਈਜ਼ ਇੱਕ ਲੱਖ ਤੇ ਦਸ ਹਜ਼ਾਰ ਤੇ ਦੂਸਰਾ ਪ੍ਰਾਈਜ਼ ਨੱਬੇ ਹਜ਼ਾਰ, ਇੱਕੋ ਹੀ ਸ਼ੋਅ ਵਿੱਚ ਚੋਟੀ ਦਾ ਹੋਵੇਗਾ। ਤਾੜੀਆਂ ਮਾਰ ਦਿਓ ਜ਼ੋਰਦਾਰ।
ਬਾਬਾ ਜੀ ਜੀ ਨੂੰ ਪੁੱਛਿਆ ਵੀ ਬੈਸਤਾਂ ਨੂੰ ਕੀ ਹੈ, ਬਾਬਾ ਜੀ ਕਹਿੰਦੇ ਗਿਆਰਾਂ ਹਜ਼ਾਰ ਲੱਗ ਹੈ, ਦੇਸੀ ਘਿਓ ਦੇ ਪੀਪੇ ਲੱਗ ਹੈ, ਪੰਜ ਪੰਜ ਹਜ਼ਾਰ ਦੇ ਜਿਹੜੇ ਕਹਿੰਦੇ ਨੋਟਾਂ ਦੇ ਹਾਰ, ਜਿਹੜਾ ਉਹ ਹਾਰ ਪੰਜ ਹਜ਼ਾਰ ਰੁਪਏ ਦਾ ਬਣਾਇਆ, ਨੋਟ ਪੰਜਾਹ ਪੰਜਾਹ ਹੁਣ ਹੋਣ, ਸੌ ਸੌ ਵਾਲੇ ਹੋਣ, ਇਹ ਗੱਲ ਵੱਖਰੀ ਆ। ਦੋ ਦੋ ਦੇਖੋ ਕਿੱਡਾ ਵੱਡਾ ਸਤਿਕਾਰ ਬਖਸ਼ਿਆ, ਬਹੁਤ ਵੱਡਾ ਸਤਿਕਾਰ ਹੈ। ਬਾਬਾ ਜੀ ਜਦੋਂ ਕਿਤੇ ਮੇਲਾ ਹੁੰਦਾ ਹੈ ਮਾਝੇ ਦੀ ਧਰਤੀ ਤੇ ਜਾਂ ਮਾਲਵੇ ਜਾਂ ਤੁਹਾਡਾ ਪੁੱਤ ਯੂਰਪ ਖੇਡਿਆ, ਇਹ ਹੋ ਨਹੀਂ ਸਕਦਾ ਵੀ ਬਲੇਰ ਪਿੰਡ ਤੁਹਾਡਾ ਨਾਮ, ਬਿੱਲੇ ਬਲੇਰ ਦਾ ਨਾਮ, ਹਰੇਕ ਬੁਲਾਰਾ ਜ਼ਿਕਰ ਕਰਦਾ ਵੀ ਜਦੋਂ ਉਸ ਪਿੰਡ ਜਾਈਦਾ ਤੇ ਬਲੇਰ ਬਹੁਤ ਸਤਿਕਾਰ ਦਿੰਦੇ ਆ। ਇਧਰ ਨਾਨਕ ਕਬੱਡੀ ਪਾ ਰਿਹਾ, ਵਰਿੰਦਰ ਵੇਖ ਯਾਰਾ ਸੋਹਣਿਆ, ਆਓ ਬੱਲੇ ਬੱਲੇ, ਆਹ ਬੱਲੇ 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 ਹੋ ਗਈ ਹੈ। ਆਓ ਸਾਹਮਣੇ ਨਜ਼ਾਰਾ ਵੱਖਰਾ। ਲੈ ਵੀ ਜੀਵਨਾ ਕਰੀਏ ਮਾਹੌਲ ਜਿਹਾ ਗਰਮ ਥੋੜਾ, ਵੇਖੀਏ ਨਜ਼ਾਰਾ ਖੇਡ ਕਬੱਡੀ ਦਾ। ਇਧਰ ਪਿੰਡਾ ਪਲੰਗੜੀ ਵਾਲਾ ਕਬੱਡੀ ਪਾ ਰਿਹਾ, ਕੌਣ ਜਾਫੀ ਜੱਫਾ ਲਾ ਕੇ ਬੱਲੇ ਕੇ ਵਾਪਸ ਲਈ ਇੱਕੀ ਇੱਕੀ ਸੌ ਲੱਗ ਹੋਵੇਗਾ। ਕੌਣ ਭੰਗੜਾ ਪਾਊ ਲਾ ਕੇ ਜੱਫਾ ਮੇਰੇ ਮਿੱਤਰੋ, ਇੱਕੀ ਸੌ ਲੱਗ, ਇੱਕੀ ਸੌ ਲੱਗ ਅਮਰ ਇੱਕੀ ਲੱਗ ਜੇ ਚਾਹੇ ਇੱਧਰ ਜੱਫਾ ਲੱਗ ਜੇ, ਹਰ ਜੱਫੇ ਦਾ ਵਰਿੰਦਰਾ ਗਿਆਰਾਂ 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 ਦਿੱਤਾ ਜਾਣਾ, ਗਿਆਰਾਂ ਗਿਆਰਾਂ ਸੌ ਗਿਆਰਾਂ ਹਜ਼ਾਰ ਦਾ ਸੁੱਕਾ ਲੈ ਗਿਆ। ਮਾਨ ਹੈ ਰਾਣਿਆਂ ਥੋੜੀਆਂ ਹਾਸੀਆਂ ਖੇਡੀਆਂ ਕਰ ਲਿਆ ਕਰ ਚੰਦਰਿਆ, ਲੰਘ ਗਿਆ ਦਿਨ ਮੁੜ ਕੇ ਨਹੀਂ ਆਉਣਾ। ਸੁੱਗਾ ਸਾਡਾ ਵੱਡਾ ਭਰਾ, ਰੇਡ ਪੈ ਰਹੀ ਆ ਅਮਰ, ਇੱਧਰ ਇੱਕੀ ਇੱਕੀ ਸੌ ਤੇ ਉੱਧਰ ਗਿਆਰਾਂ ਗਿਆਰਾਂ ਸੌ। ਇਹ ਮਾਨ ਸਨਮਾਨ ਵੱਡੇ ਹੋਣੇ ਮੇਰੇ ਮਿੱਤਰੋ, ਚੋਟੀ ਦਾ ਮੁਕਾਬਲਾ। ਆਹ ਲੱਗ ਗਿਆ ਪੱਟੀਆਂ, ਆਹ ਭਿੜ ਗਏ ਸਰਦਾਰ, ਇਹ ਬੱਲੇ ਬੱਲੇ, ਇਹ ਬੱਲੇ ਬੱਲੇ, ਇਹ ਕਬੱਡੀ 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 ਕਬੱਡੀ। ਅਮਰ ਬੈਟਰੀਆਂ ਪਿੱਛੇ ਵੱਲੋਂ ਲੈਣ ਚਲਾ ਗਿਆ। ਆਹ ਸਾਹਮਣੇ ਵੀਰ ਦਾ ਲਾਲ ਲਾਲ ਬਣ ਕੇ ਐਨ ਚੋਟੀ ਦਾ ਮੈਚ ਚੱਲੀ ਜਾਂਦਾ। ਸਾਰੇ ਬਲੇਰਾਂ ਦਾ ਧੰਨਵਾਦ ਕਰਦੇ ਆ। ਬੈਂਕੇ ਬਲੇਰ ਸੀਤਾ ਸਾਡਾ ਭਰਾ ਇੱਕ ਚੋਟੀ ਦਾ ਜਾਫੀ, ਇਹਦਾ ਅੱਜ ਕਹਿੰਦੇ ਬਿੱਲੇ ਬਲੇਰ ਦੇ ਮਾਮੇ ਦਾ ਪੁੱਤਰ ਵੀ ਕਹਿੰਦੇ ਸਿਰਾ ਲਈ ਤੁਰਿਆ ਹੁੰਦਾ ਹੈ, ਸਿਰਾ ਲਈ। ਗਿਆਰਾਂ ਗਿਆਰਾਂ ਸੌ ਬਾਬਾ ਜੀ ਨੇ ਕਹਿੰਦਾ ਮਾਨ ਸਨਮਾਨ ਦਿੱਤਾ ਜਾਵੇਗਾ। ਕੌਣ ਜਾਫੀ ਗਿਆਰਾਂ ਗਿਆਰਾਂ ਸੌ ਵਾਲੇ ਜੱਫੇ ਆਉਂਦਾ? ਅੱਜ ਦੇ ਮੇਲੇ ਦੇ ਸਾਊਦੀ ਅਰਬ ਦੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਕਬੱਡੀ ਨਾਨਕ ਦੀ, ਆਓ ਕਬੱਡੀ ਨਾਨਕ ਦੀ, ਆਓ ਕਬੱਡੀ ਨਾਨਕ ਦੀ। ਉਧਰ ਇੱਕੀ ਸੌ ਦਾ ਜੱਫਾ ਕਰਦਾ ਲਾ ਕਹਿੰਦਾ ਕਹਿ ਦਿਓ ਇੱਕੀ ਸੌ ਆ ਭੇਜਾ। ਐਨ ਚੋਟੀ ਦਾ ਮੈਚ ਬਰਾਬਰੀ ਤੇ ਚੱਲੀ ਜਾਂਦਾ ਮੇਰੇ ਮਿੱਤਰੋ। ਆਓ ਬੜੀ ਪੈਂਦੇ ਜਦੋਂ ਪੇਚੇ ਸੋਹਣਿਆ, ਆ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕੀਲ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਆਹ ਮੱਖਣਾ ਜੀ ਓਏ, ਟੀਮ ਚੋਟੀ ਦੀ ਬਣ ਗਈ ਆ, ਗੱਲਾਂ ਟਿਕਾਣੇ ਲੱਗੇ ਨੇ। ਇਹ ਤੇ ਗੁਲਾਬ ਚੱਬੇ ਵਾਲਾ ਭਿੰਡਰਾਂ ਵਾਲਾ ਮਨਦੀਪ।
ਆ ਸਮਾਂ ਬੀਤਾ, ਆ ਸਮਾਂ ਬੀਤਾ, ਆਹ ਸਮਾਂ ਬੀਤਾ।
ਅੱਜ ਚੌਵੀ ਚੌਵੀ ਨੰਬਰ ਜਿਹੜੇ ਬਰਾਬਰ ਨੇ। ਅਮਰ ਇਧਰਲੀ ਸਾਈਡ ਭੰਗਾਲੇ ਵਾਲਾ ਇੱਕ ਘੱਸ ਪਿੰਡ ਵਾਲਾ ਬੜਾ ਤਕੜਾ ਖੇਡਿਆ। ਆਹ ਮੁੰਡਾ ਵੀ ਕਹਿੰਦਾ ਉਹਦਾ ਭੁਲੇਖਾ ਪਾਉਂਦਾ ਪੈਂਦੀ ਹੁਰਰੇ ਫਤਿਹਗੜ੍ਹ ਸਭਰਾਵਾਂ ਵਾਲਾ। ਏ ਕਬੱਡੀ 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 ਸਾਂਭੇ ਹੋਏ ਸਰੀਰ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਅੱਜ ਬਲੇਰਾਂ ਦੇ ਵਿੱਚ ਭਿੜਦੇ ਆ। ਆਹ ਕਬੱਡੀ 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 ਕਿਆ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਬਾਬਾ ਤਰਸੇਮ ਸਿੰਘ ਜੀ ਨੇ ਪਿੰਡ ਦੇ ਨਾਲ ਮਿਲ ਕੇ ਵੱਡਾ ਮੇਲਾ ਕਰਵਾ ਦਿੱਤਾ। ਇਧਰਲੀ ਸਾਈਡ ਜੋਗੇ ਵਾਲੀਆਂ ਕਬੱਡੀ ਪਾ ਰਿਹਾ ਕਿ ਸ਼ਰੇਆਮ ਚੋਬਰਾਂ ਨੇ ਇੱਕ ਠੋਕ ਕੇ ਕਰ ਦਿੱਤਾ ਕਿੱਲਾ ਨੇਜੇ ਵਾਲੀ ਨੋਕ ਤੇ ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ ਧੰਨ ਧੰਨ ਹੋ ਗਿਆ ਕਬੱਡੀ ਵਾਲਿਓ। ਆਹ ਜੀਵਨ ਨੇ ਵੀ ਕਹਿੰਦੇ ਜੱਫਿਆਂ ਵਾਲੇ ਦੁੱਖ ਤੋੜ ਤੇ ਜੀਵਨ ਨੇ ਵੀ ਜੱਫਿਆਂ ਵਾਲੇ।
ਸਿਰੇ ਦਾ ਮੁਕਾਬਲਾ ਮੇਰੇ ਮਿੱਤਰੋ, ਵਗਦੇ ਸਮੁੰਦਰਾਂ ਦੇ ਰੁੱਖ ਮੋੜ ਦਿੰਦੇ ਆ ਜਦੋਂ ਆਪਣੀ ਆਈ ਤੇ ਆ ਜਾਈਏ। ਆਹ ਕਹਿੰਦੇ ਦੰਦੇ ਨਵੀਆਂ ਗਰਾਰੀਆਂ ਦੇ ਭੋੜ ਦਿੰਦੇ ਆ। ਗਿਆਰਾਂ ਗਿਆਰਾਂ ਸੌ ਤੋਂ ਇੱਕੀ ਇੱਕੀ ਸੌ ਕਰਤਾ ਲਓ ਸਾਡਾ ਛੋਟਾ ਭਰਾ। ਉਧਰ ਜਥੇਦਾਰ ਬਾਬਾ ਤਰਸੇਮ ਸਿੰਘ ਜੀ ਦੋਧੀ ਹੋਰਾਂ ਨੇ ਮਾਣ ਬਖਸ਼ਿਆ। ਉਧਰ ਜੱਜ ਸਾਡਾ ਭਰਾ ਮਾਸਟਰ ਜੀ ਸੋਹਲ ਪਿੰਡ ਵਾਲੇ ਆ। ਉਧਰ ਵੀਰ ਆ ਸਾਡਾ ਕਹਿੰਦੇ ਹੈਪੀ ਦਿੱਲੀ ਯੋਧਾ ਸਰਪੰਚ। ਆਓ ਸਾਹਮਣੇ ਐਨ ਸਿਰੇ ਦੀਆਂ ਗੱਲਾਂ ਹੋਣਗੀਆਂ। ਬੜਾ ਵੱਡਾ ਹੋਣਾ ਇਕੱਠ ਮਿੱਤਰੋ, ਖੁੱਲਾ ਲਾਉਣਾ ਉੱਤੇ ਪੈਸਾ ਧੇਲਾ। ਔਰ ਕਹਿੰਦੇ ਭਾਲਾ ਬੁਲਾ ਇੰਗਲੈਂਡ ਤੋਂ ਕਹਿੰਦਾ ਕਰਾਉਣਾ ਕੈਂਠੇ ਤੇ ਗੱਡੀਆਂ ਵਾਲਾ ਮੇਲਾ। ਆਹ ਵੱਡੇ ਮੁਕਾਬਲੇ ਤੇ ਵਰਿੰਦਰਾ ਕਰਦੇ ਗੱਲ।
ਇੱਕ ਜੁਲਾਈ ਵੱਡੀ ਗੱਡੀ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਲਾਸਟ ਇੱਕ ਇੱਕ ਰੇਡ ਜਿਹੜੀ ਇਸ ਮੈਚ ਦੀ। ਹਾਂਜੀ, ਪਹਿਲਵਾਨ ਜੀ ਨੇ ਫੈਸਲਾ ਕੀਤਾ, ਪਰ ਜੇ ਮੈਚ ਬਾਕੀ ਹੈ। ਹੁਣ ਬੇਨਤੀ ਕਰਦੇ ਅਮਨ ਲਾਈਟ ਐਂਡ ਸਾਊਂਡ ਨੂੰ, ਦੂਸਰੇ ਸੈਮੀ ਤੋਂ ਬਾਅਦ ਹੀ ਇਹਨਾਂ ਨੂੰ ਲੋਡ ਕਰ ਲਿਆ ਕਰ। ਇੰਨੀ ਕੁ ਬੇਨਤੀ ਪ੍ਰਵਾਨ ਕਰੀ ਵੱਡਾ ਭਰਾ। ਆਉਣ ਵਾਲੇ ਕਹਿੰਦੇ ਵੱਡੇ ਟੂਰਨਾਮੈਂਟਾਂ ਦੇ ਅਮਨ ਅਮਨੀ ਹੋਣੀ ਹੈ। ਆਹ ਪੈਂਦੀ ਹੁਰਰੇ ਏ ਬੱਲੇ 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 ਕਬੱਡੀ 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 ਇੱਥੇ ਰੱਖ।
ਸੌ ਜੇ ਜੱਫਾ ਲੱਗਿਆ ਕਬੱਡੀ ਇਕੱਤੀ ਸੌ ਦੀ ਆ ਮੇਰੇ ਵੀਰੋ, ਬਾਬਾ ਤਰਸੇਮ ਸਿੰਘ ਜੀ ਦੋਧੀ ਉਹਨਾਂ ਵੱਲੋਂ। ਜੇ ਜੱਫਾ ਲੱਗ ਗਿਆ ਜਾਫੀ ਦੇ ਸਾਊਦੀ ਅਰਬ ਵਾਲੇ ਵੀਰਾਂ ਵੱਲੋਂ, ਸਾਰੇ ਭਰਾ ਵੱਲੋਂ ਇੱਕੀ ਸੌ ਤੋਂ ਇਕੱਤੀ ਸੌ, ਇੱਕੀ ਸੌ ਤੋਂ ਇਕੱਤੀ ਸੌ। ਵੇਖ ਲੈ ਚੀਮੇ ਵਾਲਿਆ, ਵੇਖ ਲੈ ਪੱਧਰੀ ਵਾਲਿਆ, ਆਹ ਕਬੱਡੀ ਇਕੱਤੀ ਸੌ ਦੀ, ਆਹ ਕਬੱਡੀਆਂ ਦੇ ਸਿੰਘ ਸਾਡਾ ਵਾਲਾ ਪੇ।
ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਰੇਡ ਰਹਿ ਥੋੜਾ ਕੇ ਰੱਖ ਲਿਆ ਕਰ ਦਿਓ।
ਯਾਰ ਹਜ਼ਾਰ ਤੇ ਇੱਕ ਸੌ ਦੀ ਗੱਲ ਟਿਕਾਣੇ ਲੱਗੂਗੀ।
ਜੇ ਅਮਰ ਭੱਜ ਗਿਆ ਅਮਰ ਦੇ ਲਈ ਤੇ ਜੱਫਾ ਜੱਫਾ ਲੱਗ ਗਿਆ
ਤੇ ਜਾਫੀ ਦੇ ਲਈ ਕਾਕੇ ਦਾ ਚੇਲਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਬਲਜੀਤ ਉਹ ਸਾਹਮਣੇ। ਏ ਬੱਲੇ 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 ਕਬੱਡੀ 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 ਕਬੱਡੀ। ਇਹ ਬਣ ਗਈ ਗੱਲ, ਆਹ ਕੀ ਗੱਲ ਆ, ਆਹ ਬਣ ਗਈ ਗੱਲ।
ਆ ਗਿਆ ਚੀਮੇ ਵਾਲਾ ਨਜ਼ਾਰਾ ਕਿ ਨਹੀਂ? ਆ ਕੁੰਡੀਆਂ ਦੇ ਸਿੰਘ ਸਾਨਾ ਵਾਲਾ ਭੇੜ ਆਹ ਨੇ।
ਇੱਧਰ ਸਮਾਂ ਸਾਡਾ ਉਸਤਾਦ ਹੱਸਦਾ ਹੈ, ਭੰਗੜੇ ਪਾਉਂਦਾ ਹੈ। ਤਗੜਾ ਮੈਚ ਖੇਡਿਆ ਗਿਆ ਦੋ ਟੀਮਾਂ ਦੇ ਵਿਚਕਾਰ। ਮੈਂ ਚੇਚੇ ਤੌਰ ਤੇ ਸਤਿਕਾਰ ਕਰਦਾ ਸਾਡਾ ਮਨੀ ਕਲੇਰ ਫਗਵਾੜੇ ਵਾਲਾ, ਇਟਲੀ ਦੇ ਵਿੱਚ ਰਹਿੰਦਾ ਹੈ, ਦਿਲਬਾਗ ਸਿੰਘ ਖੱਟੇ।
ਕਲੇਰ ਸਾਹਿਬ ਕੋਚ ਨੇ, ਇਹਨਾਂ ਦਾ ਮੇਜਰ ਲੀਗ ਦੇ ਵਿੱਚ ਵੀ ਬਹੁਤ ਵੱਡਾ ਰੁਤਬਾ ਹੈ। ਮੱਖਣ ਦਾ ਦੁਨੀਆ ਭਰ ਦੇ ਵਿੱਚ ਰੁਤਬਾ ਵੱਡਾ ਹੈ। ਇਹ ਬੈਸਟ ਰੇਡਰ ਜਾਫੀ ਬਣੇ ਨੇ। ਇੱਕ ਗਿਆਰਾਂ ਗਿਆਰਾਂ ਹਜ਼ਾਰ, ਇੱਕ ਦੇਸੀ ਘਿਓ ਦਾ ਟੀਨ ਤੇ ਆ ਪੰਜ ਹਜ਼ਾਰ, ਇਹ ਪੱਚੀ ਪੱਚੀ ਸੌ, ਇਹ ਬਹੁਤ ਵੱਡੇ ਮਾਨ ਨੇ। ਹਾਂ, ਪਹਿਲਾ ਪ੍ਰਾਈਜ਼ ਬਾਬਾ ਜੀ, ਬਾਬਾ ਜੀ ਕਿੰਨਾ? ਅੱਸੀ ਹਜ਼ਾਰ, ਅਠਾਸੀ ਹਜ਼ਾਰ ਅੱਠ ਸੌ ਅਠਾਸੀ, ਸੱਤਰ ਹਜ਼ਾਰ ਸੱਤ ਸੌ ਸਤੱਤਰ।